ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਮਿੱਠੀਆਂ ਸੇਵੀਆਂ ਤੇ ਇਹਨੂੰ ਕਈ ਜਗ੍ਹਾ ਤੇ ਸਵਈਆਂ ਵੀ ਕਿਹਾ ਜਾਂਦਾ ਹੈ। ਬਹੁਤ ਹੀ ਜ਼ਿਆਦਾ Tasty ਬਣਦੀਆਂ, 5 ਤੋਂ 10 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ। ਕਈ ਵਾਰੀ ਰਾਤ ਨੂੰ ਰੋਟੀ ਖਾਂਦੇ ਹਾਂ, ਘਰ ਵਿੱਚ ਮਿੱਠਾ ਨਹੀਂ ਹੁੰਦਾ, ਕਿਉਂਕਿ ਬਹੁਤਿਆਂ ਦੀ ਆਦਤ ਹੁੰਦੀ ਹੈ ਕਿ ਗੁੜ ਵਗੈਰਾ ਘਰੇ ਨਹੀਂ ਹੁੰਦਾ। ਅੱਜ ਮੇਰੇ ਨਾਲ ਵੀ ਐਸੇ ਤਰ੍ਹਾਂ ਹੀ ਹੋਇਆ। ਸੋਨੀ ਸਾਹਿਬ ਨੇ ਜਦੋਂ ਹੀ ਮਿੱਠਾ ਮੰਗਿਆ ਤਾਂ ਗੁੜ ਖਤਮ ਸੀ ਤੇ ਮੈਂ ਸੋਚਿਆ ਚਲੋ ਤੁਹਾਨੂੰ ਜਲਦੀ ਵਿੱਚ ਕੁਝ ਬਣਾ ਕੇ ਦਿੰਨੀ ਹੈ ਤੇ ਆਪਾਂ ਇਹ ਸਵਈਆਂ ਬਣਾਈਆਂ, ਬੜੀਆਂ ਹੀ Tasty ਬਣਦੀਆਂ ਤੇ ਮਿੰਟਾਂ ਵਿੱਚ ਤਿਆਰ ਹੋ ਜਾਂਦੀਆਂ। ਇਹਦੇ ਲਈ ਆਪਾਂ ਸਵਈਆਂ ਲੈ ਲਈਆਂ ਤੇ ਉਹਨਾਂ ਨੂੰ ਤੋੜ ਮਰੋੜ ਕੇ ਛੋਟਾ ਛੋਟਾ ਜਿਹਾ ਕਰ ਲਿਆ। ਇਹ ਬੜੀਆਂ ਹੀ ਪਤਲੀਆਂ ਹੁੰਦੀਆਂ ਤੇ ਜਲਦੀ ਬਣ ਕੇ ਤਿਆਰ ਹੁੰਦੀਆਂ। ਇੱਕ ਵੱਡਾ ਸਪੂਨ ਲਿਆ ਆਪਾਂ ਦੇਸੀ ਘਿਓ ਦਾ, ਮਰਜ਼ੀ ਦੇ ਲਵਾਂਗੇ ਡਰਾਈ ਫਰੂਟ, ਥੋੜ੍ਹੇ ਜਿਹੇ ਕਾਜੂ ਲੈ ਲਏ, ਥੋੜ੍ਹੇ ਜਿਹੇ ਬਦਾਮ। 1 ਮਿੰਟ ਲਈ ਹਲਕਾ ਜਿਹਾ ਰੋਸਟ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੇ ਜਿਹੜੀਆਂ ਸਵਈਆਂ ਜਿੰਨੀਆਂ ਵੀ ਤੁਸੀਂ ਲਈਆਂ, ਕਿਸੇ ਵੀ ਭਾਂਡੇ ਵਿੱਚ, ਕੋਈ ਕੌਲੀ ਲੈ ਲਓ ਜਾਂ ਕੋਈ ਵੱਡਾ ਕੌਲਾ, ਜਿਸ ਹਿਸਾਬ ਦੀਆਂ ਤੁਸੀਂ ਤਿਆਰ ਕਰਨੀ ਹੈ, ਤਾਂ ਉਹਦੇ ਵਿੱਚ ਇਹਨੂੰ ਪਾ ਕੇ ਦਬਾ ਕੇ ਦੇਖ ਲਿਓ ਵੀ ਇਹ ਤੁਸੀਂ ਕਿੰਨੀਆਂ ਕੁ ਪਾਈਆਂ, ਕਿਉਂਕਿ ਇਹ ਵਧੀਆ ਬਣਨ, ਖਿਲੀਆਂ ਖਿਲੀਆਂ ਬਣਨ, ਇਹਦੇ ਲਈ ਥੋੜ੍ਹਾ ਜਿਹਾ ਇਹਨੂੰ ਮਾਪਣਾ ਬਹੁਤ ਜ਼ਰੂਰੀ ਹੈ। ਤੇ ਆਪਾਂ ਇੱਕ ਕੌਲਾ ਲੈ ਕੇ ਉਹਦੇ ਵਿੱਚ ਇਹ ਸਾਰੀਆਂ ਪਾ ਲਈਆਂ ਤੇ ਆਪਾਂ ਜੱਜ ਕਰ ਲਿਆ ਵੀ ਇਹ ਕਿੰਨੀਆਂ ਕੀ। ਉਸ ਤੋਂ ਬਾਅਦ ਜੀ ਜਿਹੜਾ ਕੜਾਹੀ ਵਿੱਚ ਬਚਿਆ ਘਿਓ, ਜਿਹਦੇ ਵਿੱਚ ਹੀ ਆਪਾਂ ਡਰਾਈ ਫਰੂਟ ਫਰਾਈ ਕੀਤੇ ਆ, ਉਸੇ ਵਿੱਚ ਹੀ ਆਪਾਂ ਇਹ ਸੇਵੀਆਂ ਨੂੰ ਪਾ ਦਾਂਗੇ। 1 ਮਿੰਟ ਲਈ ਹਲਕਾ ਹਲਕਾ ਇਹਨਾਂ ਨੂੰ ਰੋਸਟ ਕਰੀ ਜਾਵਾਂਗੇ। ਇੱਥੇ ਤੁਸੀਂ ਧਿਆਨ ਰੱਖਣਾ, ਇਹ ਜਲਣੀਆਂ ਬਿਲਕੁਲ ਨਹੀਂ ਚਾਹੀਦੀਆਂ, ਕਿਉਂਕਿ ਬਹੁਤ ਜ਼ਿਆਦਾ ਪਤਲੀਆਂ ਹੁੰਦੀਆਂ। ਜੇ ਥੋੜ੍ਹਾ ਜਿਹਾ ਵੀ ਸੇਕ ਇਹਨਾਂ ਨੂੰ ਜ਼ਿਆਦਾ ਲੱਗ ਗਿਆ ਤਾਂ ਇਹਨਾਂ ਦਾ ਟੇਸਟ ਜਿਹੜਾ ਉਹ ਖਰਾਬ ਹੋ ਜਾਊਗਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ ਤੇ ਘਿਓ ਵੀ ਇੱਥੇ ਤੁਹਾਡਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਹੌਲੀ ਹੌਲੀ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਇਹ ਪੱਕੀਆਂ ਪਹਿਲਾਂ ਹੀ ਹੁੰਦੀਆਂ ਨੇ, ਪਰ ਹਲਕੀਆਂ ਜਿਹੀਆਂ ਰੋਸਟ ਕਰਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। 1 ਤੋਂ 1.5 ਮਿੰਟ ਵਿੱਚ ਇਹਨਾਂ ਨੇ ਆਪਣਾ ਕਲਰ ਵੀ ਚੇਂਜ ਕਰ ਲਿਆ ਤੇ ਚੰਗੀ ਤਰ੍ਹਾਂ ਇਹ ਰੋਸਟ ਹੋ ਗਈਆਂ। ਉਸ ਤੋਂ ਬਾਅਦ ਜਿਹੜਾ ਸਮਾਨ ਆਪਾਂ ਨਾਲ ਨਾਲ ਪਾ ਰਹੇ ਹਾਂ, ਤੁਹਾਨੂੰ ਦੱਸਦੇ ਜਾਵਾਂਗੇ। ਫਿਰ ਆਪਾਂ ਲਈਏ ਇੱਕ ਇਲਾਇਚੀ ਤੇ ਇੱਕ ਲੌਂਗ, ਜਿਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ। ਤੁਸੀਂ ਚਾਹੋ ਤਾਂ ਇਹਨੂੰ ਪਹਿਲੇ ਹੀ ਘਿਓ ਵਿੱਚ ਪਾ ਸਕਦੇ ਹੋ। ਉਸ ਤੋਂ ਬਾਅਦ ਥੋੜ੍ਹਾ ਜਿਹਾ ਲਿਆ ਆਪਾਂ ਨਾਰੀਅਲ ਦਾ ਬੁਰਾਦਾ, ਜਿਵੇਂ ਘਰ ਵਿੱਚ ਪਿਆ ਸੀ ਇਹ ਨਾਰੀਅਲ, ਜਿਹਨੂੰ ਆਪਾਂ ਗ੍ਰੇਟ ਕਰ ਲਿਆ। ਤੁਸੀਂ ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ। ਉਸ ਤੋਂ ਬਾਅਦ 2-3 ਚਮਚ ਪਾਏ ਆਪਾਂ ਮਿਸ਼ਰੀ ਦੇ, ਪੀਸੀ ਹੋਈ ਮਿਸ਼ਰੀ ਦਾ ਆਪਾਂ ਇਹਦੇ ਵਿੱਚ ਮਿੱਠਾ ਕਰਾਂਗੇ, ਖੰਡ ਵਗੈਰਾ ਨਹੀਂ ਪਾਈ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਤੇ ਹੌਲੀ ਹੌਲੀ ਇਹਨੂੰ ਮਿਕਸ ਕਰਦੇ ਜਾਵਾਂਗੇ। ਫਿਰ ਜਿਹੜੇ ਭਾਂਡੇ ਨਾਲ ਆਪਾਂ ਸੇਵੀਆਂ ਨੂੰ ਮਿਣਿਆ ਸੀ, ਉਸ ਭਾਂਡੇ ਦਾ ਅੱਧਾ ਹਿੱਸਾ ਆਪਾਂ ਪਾਇਆ ਪਾਣੀ, ਉਸ ਤੋਂ ਵੀ ਆਪਾਂ ਥੋੜ੍ਹਾ ਜਿਹਾ ਘੱਟ ਹੀ ਪਾਇਆ ਤੇ ਹੌਲੀ ਹੌਲੀ ਇਹਨੂੰ ਇਹਦੇ ਵਿੱਚ ਪਕਾ ਲਾਂਗੇ। 2 ਕੁ ਮਿੰਟਾਂ ਦੇ ਵਿੱਚ ਇਹ ਪਾਣੀ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਊਗਾ। ਉਸ ਤੋਂ ਬਾਅਦ ਜਿਹੜੇ ਵੀ ਡਰਾਈ ਫਰੂਟ ਆਪਾਂ ਫਰਾਈ ਕੀਤੇ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਦਿਓ।
ਫਿਰ ਆਪਾਂ ਲਾਸਟ ਤੇ ਇਹਨੂੰ 1-2 ਮਿੰਟ ਹੋਰ ਪਕਾਵਾਂਗੇ। ਬਹੁਤ ਹੀ ਮਜ਼ੇਦਾਰ ਜੀਆਂ ਸਵਈਆਂ 5 ਤੋਂ 7 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਤੇ Tasty ਇੰਨੀਆਂ ਬਣਦੀਆਂ, ਜਦੋਂ ਤੁਸੀਂ ਇੱਕ ਵਾਰੀ ਬਣਾ ਲਈਆਂ ਤਾਂ ਬਾਰ-ਬਾਰ ਬਣਾਇਆ ਕਰੋਗੇ। ਫਿਰ ਆਪਾਂ ਇਹਦੇ ਵਿੱਚ 2 ਚਮਚ ਪਾਏ ਆ ਮਿਲਕ ਪਾਊਡਰ ਦੇ, ਤੇ ਬਿਲਕੁਲ ਤੁਸੀਂ ਲਾਸਟ ਤੇ ਪਾਉਣਾ ਹੈਗਾ। ਮਿਲਕ ਪਾਊਡਰ ਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇੱਥੇ ਤੁਸੀਂ ਮਲਾਈ ਵੀ ਪਾ ਸਕਦੇ ਹੋ, ਤੁਹਾਡੇ ਕੋਲ ਥੋੜਾ ਜਿਹਾ ਖੋਆ ਹੋਇਆ ਉਹ ਵੀ ਪਾ ਸਕਦੇ ਹੋ। ਹੌਲੀ ਹੌਲੀ ਇਹਨੂੰ ਆਪਾਂ ਮਿਕਸ ਕਰ ਦਾਂਗੇ। ਜਿਹੜਾ ਹੀ ਮਿਲਕ ਪਾਊਡਰ ਦਾ ਇਹਦੇ ਵਿੱਚ ਟੇਸਟ ਆਉਂਦਾ ਉਹ ਲਾਜਵਾਬ ਹੁੰਦਾ। ਇੰਨੀ ਜ਼ਿਆਦਾ ਖੁਸ਼ਬੂ ਤੁਹਾਡੀ ਕਿਚਨ ਵਿੱਚ ਆ ਜਾਊਗੀ, ਤੁਹਾਡਾ ਮੱਲੋ ਮੱਲੀ ਦਿਲ ਕਰੂਗਾ ਕਿ ਮੈਂ ਇਹਨੂੰ ਜਲਦੀ ਜਲਦੀ ਖਾਵਾਂ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਦਾਂਗੇ ਸਿਰਫ ਅੱਧੇ ਕੁ ਮਿੰਟ ਲਈ ਤੇ ਗੈਸ ਨੂੰ ਕਰ ਦਾਂਗੇ ਬੰਦ। ਜਦੋਂ ਹੀ ਤੁਸੀਂ 10 ਕੁ ਮਿੰਟਾਂ ਬਾਅਦ ਇਹਨੂੰ ਦੇਖੋਗੇ ਤਾਂ ਸਾਰੀਆਂ ਹੀ ਇਹ ਖਿਲੀਆਂ ਖਿਲੀਆਂ ਜਿਹੀਆਂ ਬਣ ਜਾਣਗੀਆਂ, ਬਿਲਕੁਲ ਨਹੀਂ ਜੁੜਨਗੀਆਂ। ਜਦੋਂ ਤੁਸੀਂ ਖਾਓਗੇ ਇਹ ਆਪਣੇ ਆਪ ਹੀ ਅਲੱਗ ਹੁੰਦੀਆਂ ਜਾਣਗੀਆਂ। ਬਹੁਤ ਹੀ ਮਜ਼ੇਦਾਰ ਜੀਆਂ ਸਵਈਆਂ ਬਣ ਕੇ ਤਿਆਰ ਹੈ। ਝਟਪਟ ਕੋਈ ਘਰ ਦੇ ਵਿੱਚ ਮਿੱਠਾ ਮੰਗੇ ਤਾਂ ਜਲਦੀ ਜਲਦੀ ਬਣਾ ਕੇ ਤੁਸੀਂ ਖਵਾ ਸਕਦੇ ਹੋ। ਸਿੰਪਲ ਜੀ ਰੈਸਪੀ ਹੈ, ਟਰਾਈ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ, ਹੁਣ ਬਣਾਓ ਤੇ ਖਾਓ।